ਉਹ ਚਿੜੀਆਂ ਨੂੰ ਕੌਣ ਖਾਂਦਾ ਹੁੰਦਾ ਸੀ? ਕੌਣੀ ਤਾਂ ਖਾਂਦੇ ਹੁੰਦੇ ਸੀ, ਘੁੱਗੀਆਂ ਗਟਾਰਾਂ ਹੀ ਤਾਂ ਖਾਂਦੀਆਂ ਸੀ। ਅਸੀਂ ਉਹ ਲੋਕ ਹੈ ਜਿਹੜੇ ਹਜ਼ਾਰਾਂ ਸਾਲਾਂ ਤੋਂ ਇਸ ਦੇਸ਼ 'ਚ ਚਿੜੀ ਸੀਗੇ, ਜਿਹੜੇ ਚਿੜੀਆਂ ਨੂੰ ਬਾਜਾਂ ਨਾਲ ਲੜਾਇਆ ਸਭ ਤੋਂ ਪਹਿਲਾਂ ਪੰਜਾਬ ਦੀ ਧਰਤੀ ਤੇ, ਉਹਦਾ ਨਾਮ ਸੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ। ਦੂਜਾ ਰਹਿਬਰ ਹੈ ਜਿਹਨੇ ਚਿੜੀਆਂ ਨੂੰ ਹਕੂਮਤ ਦੀ ਹਿੱਕ ਵਿੱਚ ਵੱਜਣਾ ਸਿਖਾਇਆ, ਉਹਦਾ ਨਾਮ ਹੈ ਬਾਬਾ ਸਾਹਿਬ ਅੰਬੇਡਕਰ। ਉਹਦਾ ਨਾਮ ਹੈ ਬਾਬਾ ਸਾਹਿਬ ਅੰਬੇਡਕਰ। ਔਰ ਅੱਜ ਜਦੋਂ ਅਸੀਂ ਇਸ ਦੇਸ਼ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਅੱਜ ਜਦੋਂ ਥੱਲੇ ਵਾਲੀ ਉੱਤੇ ਹੋਣ ਲੱਗੀ ਆ, ਤਾਂ ਅੱਤਵਾਦੀ ਖੜੇ ਹੋ ਗਏ ਆ ਖਾਲਿਸਤਾਨ ਦੇ ਨਾਂ ਤੇ, ਪਹਾੜੇ ਤੇ ਟੱਟੂ ਕਰਦੇ ਆ ਤੇ ਫਿਰ ਸਾਡੇ ਬਾਪ ਦੇ ਪੱਗ ਨੂੰ ਹੱਥ ਪਾਉਂਦੇ ਆ। ਮੈਂ ਕਿਹਾ ਪੰਜਾਬ ਦੀ ਧਰਤੀ ਤੇ ਹਰ ਪ੍ਰੋਗਰਾਮ ਦੇ ਵਿੱਚ ਕਿ ਅਸੀਂ ਉਹ ਲੋਕ ਹੈ ਜਿਹੜੇ ਪੰਜਾਂ ਪਿਆਰਿਆਂ ਦੇ ਵਿੱਚ ਵੀ ਪੰਜ ਹੈ, ਜਿਹੜੇ ਕਲਗੀ ਸਿਰਾਂ ਤੇ ਸਜਾਉਣੇ ਵਾਲੇ ਵੀ ਅਸੀਂ, ਜਿਹੜੇ ਬੰਦੂਕਾਂ ਪਰਖਣ ਦੇ ਲਈ ਸਿਰ ਵੀ ਅਸੀਂ ਖੜੇ ਕੀਤੇ, ਬੋਤਾ ਸਿੰਘ ਗਰਜਾ ਸਿੰਘ ਵੀ ਅਸੀਂ, ਸਵਾ ਮਣ ਦੇ ਖੰਡੇ ਦੇ ਨਾਲ ਦਰਬਾਰ ਸਾਹਿਬ ਦੇ ਵਿੱਚ ਕਿਰਪਾਨ ਦੇ ਨਾਲ ਖੰਡੇ ਨਾਲ ਲੀਕ ਪਾਉਣ ਵਾਲੇ ਵੀ ਅਸੀਂ। ਤੇ ਤੁਸੀਂ ਤਾਂ ਬੇਦਾਵਾ ਦੇਣੇ ਵਾਲੇ ਆ, ਤੁਸੀਂ ਬੇਦਾਵਾ ਦੇਣ ਵਾਲੇ ਲੋਕ ਅੱਜ ਦਸ਼ਮੇਸ਼ ਪਿਤਾ ਦੇ ਸੁਪਨੇ ਤੇ ਖਾਲਿਸਤਾਨ ਦੇ ਨਾਂ ਤੇ ਹਮਲਾ ਕਰ ਰਹੇ ਆ। ਦਸ਼ਮੇਸ਼ ਪਿਤਾ ਦਾ ਸੁਪਨਾ ਸੀ ਇਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੇ, ਉਸ ਪਾਤਸ਼ਾਹੀ ਦਾ ਸੁਪਨਾ ਪੂਰਾ ਕਰਨ ਲਈ ਭਾਰਤ ਦੀ ਧਰਤੀ ਤੇ ਜੇ ਕੋਈ ਸਾਡੇ ਜੀਂਦੇ ਖੜਾ ਹੋਇਆ, ਉਹਦਾ ਨਾਮ ਸੀ ਬਾਬਾ ਸਾਹਿਬ ਅੰਬੇਡਕਰ। ਉਹਦਾ ਨਾਮ ਸੀ ਬਾਬਾ ਸਾਹਿਬ ਅੰਬੇਡਕਰ। ਔਰ ਬਾਬਾ ਸਾਹਿਬ ਅੰਬੇਡਕਰ ਚਾਹੁੰਦਾ ਸੀ ਤੁਹਾਡੀਆਂ ਝੁੱਗੀਆਂ ਦੇ ਵਿੱਚੋਂ ਰਾਜਾ ਜੰਮੇ, ਰਾਜਸ਼ਾਹੀ ਜੰਮੇ, ਰਾਜ ਦੇ ਹਿੱਸੇਦਾਰ ਜੰਮਣ। ਅੱਜ ਹਿੱਸੇਦਾਰ ਤਾਂ ਜੰਮਣੇ ਸ਼ੁਰੂ ਹੋ ਗਏ, ਲੇਕਿਨ ਬਾਬਾ ਸਾਹਿਬ ਅੰਬੇਡਕਰ ਚੁੱਭਣ ਲੱਗ ਪਿਆ। ਗੁਰੂ ਗੋਬਿੰਦ ਸਿੰਘ ਨਹੀਂ ਚੁੱਭਦਾ ਇਹਨਾਂ ਨੂੰ, ਖਾਲਿਸਤਾਨੀ ਅੱਤਵਾਦੀਆਂ ਨੂੰ ਇਹ ਚੁੱਭਦਾ, ਕਿਉਂਕਿ ਜਿਹੜਾ ਸੁਪਨਾ ਗੁਰੂ ਗੋਬਿੰਦ ਸਿੰਘ ਨੇ ਲਿਆ ਸੀ ਉਹ ਤਾਂ ਇਹਨਾਂ ਨੇ ਗੁਰੂ ਘਰਾਂ ਦੇ ਵਿੱਚ ਖਤਮ ਕਰਤਾ ਤੇ ਸਾਡੇ ਵਾਲਿਆਂ ਨੂੰ ਬਾਹਰ ਕੱਢ ਦਿੱਤਾ। ਜਦੋਂ ਬਾਹਰ ਕੱਢ ਦਿੱਤਾ, ਕਿਸੇ ਨੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਗੁਰਦੁਆਰਾ ਬਣਾ ਲਿਆ, ਕਿਸੇ ਨੇ ਰਾਮਗੜੀਆ ਭਾਈਚਾਰੇ ਦੇ ਨਾਂ ਤੇ ਗੁਰਦੁਆਰਾ ਬਣਾ ਲਿਆ।
ਕਿਸੇ ਨੇ ਬਾਬਾ ਜੀਵਨ ਸਿੰਘ ਦੇ ਨਾਮ ਤੇ ਗੁਰਦੁਆਰਾ ਬਣਾ ਲਿਆ, ਸਾਨੂੰ ਤਾਂ ਬਾਹਰ ਕੱਢ ਦਿੱਤਾ। ਬਾਬਾ ਸਾਹਿਬ ਅੰਬੇਡਕਰ ਆਇਆ, ਕਾਨੂੰਨ ਦੇ ਹੱਕਾਂ ਚੋਂ ਇਹ ਲੋਕ, ਜਾਤੀਵਾਦੀ ਲੋਕ ਬਾਹਰ ਨਾ ਕੱਢ ਸਕੇ। ਤੇ ਭਾੜੇ ਦੇ ਟੱਟੂਆਂ ਦੇ ਸਿਰ ਤੇ ਚੁਣੌਤੀ ਦਿੰਦੇ ਆ। ਜਿੱਦਣ ਇਹਨਾਂ ਨੇ ਪਹਿਲਾ ਬੁੱਤ ਤੋੜਿਆ ਸੀ, ਚੌਦਾਂ ਅਪ੍ਰੈਲ ਦੀ ਚੁਣੌਤੀ ਦਿੱਤੀ ਸੀ, ਮੈਂ ਉਸ ਦਿਨ ਵੀ ਕਿਹਾ ਸੀ ਕਿ ਪੰਨੂ ਜੇ ਪਿਓ ਦਾ ਪੁੱਤ ਹੈ, ਤੂੰ ਕੈਨੇਡਾ ਦੀ ਧਰਤੀ, ਅਮਰੀਕਾ, ਜਿੱਥੇ ਵੀ ਰਹਿਣਾ, ਘੁੰਮ ਕੇ ਦਿਖਾ ਜਰਾ ਬਾਹਰ, ਤੈਨੂੰ ਅਸੀਂ ਦੱਸਾਂਗੇ ਕਿ ਅੰਬੇਡਕਰ ਦਾ ਬੁੱਤ ਧਰਤੀ ਤੇ ਖੜਾ ਰਹਿੰਦਾ ਕਿ ਤੇਰਾ ਖੜਾ ਰਹਿੰਦਾ ਆ। ਔਰ ਅੱਜ ਦੇਸ਼ ਨੂੰ ਤੋੜਨ ਵਾਲੇ, ਦੇਸ਼ ਨੂੰ ਤੋੜਨ ਦਾ ਸੁਪਨਾ ਲੈਣ ਵਾਲੇ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਇਹ ਗਲਤ ਮਲਤ ਕਹਿਣ ਵਾਲੇ, ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੇ ਖਿਲਾਫ ਬੋਲਣ ਵਾਲੇ, ਇਹ ਭਾੜੇ ਦੇ ਟੱਟੂਆਂ ਦੇ ਉੱਤੇ ਸਾਡਾ ਮੁਕਾਬਲਾ ਨਹੀਂ ਕਰ ਸਕਦੇ। ਇਹ ਗੋਲੀ ਤਾਂ ਚਲਾ ਸਕਦੇ ਆ। ਇਹਨਾਂ ਨੇ ਦਲਿਤ ਅਮਰ ਸਿੰਘ ਚਮਕੀਲੇ ਤੇ ਰਵਿਦਾਸੀਏ ਤੇ ਗੋਲੀ ਚਲਾਈ। ਇਹਨਾਂ ਨੇ ਬੀਬੀ ਅਮਰਜੋਤ ਕੌਰ ਮਜਬੀ ਸਿੱਖ ਤੇ ਗੋਲੀ ਚਲਾਈ। ਇਹਨਾਂ ਨੇ ਬੰਗਿਆਂ ਦਾ ਵਿਧਾਇਕ ਉਸ ਵੇਲੇ ਦਾ ਦਲਿਤ ਉਹ ਗੋਲੀ ਨਾਲ ਮਾਰਿਆ, ਦੋ ਮਾਰੇ, ਇੱਕ ਬਲਵੰਤ ਸਿੰਘ ਸਰਹਾਲ, ਇੱਕ ਕੋਈ ਸੂੜ ਸੂੜ ਕਰਕੇ ਉਹਨਾਂ ਦਾ ਨਾਮ ਸੀ, ਮੈਨੂੰ ਪੂਰਾ ਯਾਦ ਨਹੀਂ ਆਉਂਦਾ। ਇਹ ਕੱਲ ਨੂੰ ਗੜੀ ਨੂੰ ਵੀ ਗੋਲੀ ਮਾਰ ਸਕਦੇ ਆ, ਪਰ ਗੜੀ ਇਹ ਅੱਤਵਾਦੀ ਕੁੱਤਿਆਂ ਦੇ ਅੱਗੇ ਝੁਕਣ ਵਾਲਾ ਨਹੀਂ। ਮੈਂ ਬਾਬਾ ਸਾਹਿਬ ਅੰਬੇਡਕਰ ਸਾਡਾ ਪਿਓ ਆ, ਸਾਡੇ ਪਿਓ ਦੀ ਪੱਗ ਨੂੰ ਤੁਸੀਂ ਹੱਥ ਪਾਓ ਤੇ ਪੰਜਾਬ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਪੈਂਤੀ ਪਰਸੈਂਟ ਹੈ ਅਸੀਂ, ਪੈਂਤੀ ਪਰਸੈਂਟ, ਤੇ ਤੁਸੀਂ ਢਾਈ ਟੋਟਰੂ ਵੀ ਬਾਹਰ ਬੈਠੇ ਆ। ਸਾਡੇ ਕੋਲ ਫੌਜ ਮਰਨ ਮਿਟਣ ਵਾਲੀ ਹੈ, ਕਦੀ ਵੀ ਸੜਕ ਤੇ ਆ ਜਾਂਦੇ ਆ। ਤੁਹਾਡੇ ਕੋਲ ਪਹਾੜੇ ਦੇ ਟੱਟੂ ਆ। ਅਸੀਂ ਆਪਣੇ ਬਜ਼ੁਰਗਾਂ ਦਾ ਮਾਣ ਅਪਮਾਨ ਸਹਿਣ ਨਹੀਂ ਕਰਾਂਗੇ। ਇਹ ਤੈਅ ਆ ਗੱਲ, ਨਹੀਂ ਕਰਾਂਗੇ ਸਹਿਣ। ਸਾਡੇ ਲਈ ਪਹਿਲਾਂ ਕੌਣ ਹੈ? ਪੰਜਾਬ ਦੀ ਧਰਤੀ ਤੇ ਸਾਡੇ ਲਈ ਪਹਿਲਾਂ ਕੌਣ ਹੈ? ਸਾਡੇ ਲਈ ਖਾਲਿਸਤਾਨ ਪਹਿਲਾਂ ਹੈ ਕਿ ਬਾਬਾ ਸਾਹਿਬ ਅੰਬੇਡਕਰ ਪਹਿਲਾਂ ਹੈ? ਦੱਸਿਓ ਜਰਾ ਬਈ, ਦੱਸਿਓ ਕੀ ਆ?
ਬਾਬਾ ਸਾਹਿਬ ਜੀ। ਬਾਬਾ ਸਾਹਿਬ।
ਅੰਬੇਡਕਰ ਕਿ ਖਾਲਿਸਤਾਨ?
ਅੰਬੇਡਕਰ।
ਉੱਚੀ ਜਿਹੜੀ ਆਵਾਜ਼ ਮਾਰ ਕੇ ਦੱਸਿਓ ਜਰਾ, ਕੌਣ?
ਅੰਬੇਡਕਰ।
ਇਹ ਸੁਣ ਲਵੇ ਪੰਨੂ ਕੈਨੇਡਾ ਬੈਠਾ ਕਿ ਪੰਜਾਬ ਦੀ ਧਰਤੀ ਤੇ ਪੱਗਾਂ ਵਾਲੇ ਬੈਠੇ ਸਾਡੇ ਮੋਹਰੇ, ਇਹ ਪੱਗਾਂ ਵਾਲੇ ਖਾਲਿਸਤਾਨ ਕਿ ਅੰਬੇਡਕਰ?
ਅੰਬੇਡਕਰ।
ਉੱਚੀ ਦੋਏ ਬਾਹਾਂ ਖੜੀਆਂ ਕਰਕੇ, ਹਾਂ ਬਈ, ਜਾਨ ਹੈਗੀ ਚ?
ਅੰਬੇਡਕਰ।
ਦੱਸੋ ਮਾੜਾ ਜਿਹਾ ਕੀ ਹੈ ਤੁਸੀਂ?
ਅੰਬੇਡਕਰ।
ਖਾਲਿਸਤਾਨ ਕਿ ਅੰਬੇਡਕਰ?
ਅੰਬੇਡਕਰ।
ਖਾਲਿਸਤਾਨ ਕੇ ਅੰਬੇਡਕਰ?
ਅੰਬੇਡਕਰ।
ਖਾਲਿਸਤਾਨ ਕੇ ਅੰਬੇਡਕਰ?
ਅੰਬੇਡਕਰ।
ਖਾਲਿਸਤਾਨ ਕੇ ਅੰਬੇਡਕਰ?
ਅੰਬੇਡਕਰ।
ਅੰਬੇਡਕਰ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਸੋਕੇ।
ਜੈ ਭੀਮ, ਜੈ ਭੀਮ, ਜੈ ਭੀਮ।
ਜੈ ਜੈ ਭਾਰਤ, ਜੈ ਭਾਰਤ।
ਧੰਨਵਾਦ ਜੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।